you ب <suss> ਕਿੱਕ ਨਮਾ ਬਣਾਈ ਹੋਵੇ ਹਲਮਸਤ ਲਿਖਾਂ ਕਿ ਸਿਦ ਤੇਰੀ ਸਿਮੈ ਸਿਦ ਤੇਰੀ ਜੇ ਦੀ ਆਖ ਤੂੰ ਸਿਦ ਬਣਾਈ ਹੂੰ ਨਾ ਨਾ ਮਰਸ਼ਾਸ ਲੈਦੇ ਮਨਾਟ ਹੈ ਪਿਆਰ ਨਾਲ ਕਹਿਣਾ ਜੀ ਕਹਾਂ ਨੰਕਾ ਪਿਆਰ ਸੇ ਬੋਲੋ ਪਿਆਰੇ ਹੋ ਕਹਾਂ ਨੰਕਾ ਜੀ ਦਾਸ ਜੀ ਮਾਨਸੇ ਵੀ ਐਮਐਲਏ ਸਾਹਿਬ ਇਹਨਾਂ ਨੇ ਸਤਿਗੁਰੂ ਮਾਤਾ ਦਾ ਅਸ਼ੀਰਵਾਦ ਪ੍ਰਾਪਤ ਕੀਤਾ ਸਚੇ ਪਾਤਸ਼ਾਹ ਇਹ ਅਨੁਚਰਨਾ ਚ ਸਾਨੂੰ ਵੀ ਇਹਨਾਂ ਨੂੰ ਵੀ ਸਹਰਨ ਮੌਕਾਈ ਰੱਖੇ ਪਿਆਰ ਸੇ ਕਹਿਣਾ ਜੀ ਕਹਾਂ ਨੰਕਾ ਜੀ

ਅਕਚੁਅਲੀ ਪਹਿਲੀ ਵਾਰ ਨਹੀਂ ਹੋ ਰਿਹਾ ਹਨ ਬਾਬਾ ਹਰਦੇਵ ਸਿੰਘ ਜੀ 2008 ਚ ਆਏ ਸੀ ਤੇ ਹਜੂਰ ਮਾਤਾ ਜੀ ਜਦ ਤੋਂ ਗੁਰਗੱਦੀ ਤੇ ਬੈਠੇ ਨੇ ਉਸ ਤੋਂ ਬਾਅਦ ਇਹਨਾਂ ਦਾ ਪਹਿਲਾ ਪ੍ਰੋਗਰਾਮ ਹੋ ਰਿਹਾ ਜਿਹੜਾ ਕਿ 90 ਵਿੱਚ 16 ਸਾਲ ਬਾਅਦ ਹੋ ਰਿਹਾ ਸੰਗਤ ਮੀ ਕਰਕੇ ਜਿਹੜਾ ਥੋੜਾ ਜਿਹਾ ਘਟ ਜਾਈਗੀ ਅਦਰਵਾਈਜ਼ ਪਹਿਲਾਂ 50000 ਦੇ ਕਰੀਬ ਸਾਡਾ ਐਸਟੀਮੇਟ ਸੀ ਫਿਰ ਵੀ ਅੱਜ ਵੀ ਜਿਹੜੀ ਹੈ ਹੁਣ 20000 ਦੇ ਕਰੀਬ ਤਾਂ ਹੋਏਗੀ ਇਸ ਇਹ ਤਾਂ ਮਨੁੱਖਤਾ ਦਾ ਸੰਦੇਸ਼ ਹਜੂਰ ਮਾਤਾ ਜੀ ਦੇਣ ਆਏ ਨੇ ਸਾਰੀ ਮਨੁੱਖਤਾ ਨੂੰ ਕਿਉਂਕਿ ਸਾਡੇ ਚ ਕੋਈ ਧਰਮ ਦੀ ਗੱਲ ਨਹੀਂ ਹੁੰਦੀ ਕੋਈ ਜਾਤ ਦੀ ਕੋਈ ਪਾਤ ਦੀ ਨਹੀਂ ਸਾਰੀ ਏਕਤਾ ਦੀ ਜੋ ਹਿਊਮਨ ਬਿੰਗ ਦੀ ਗੱਲ ਹੁੰਦੀ ਹੈ ਜੇ ਨਰ ਜੋ ਹੈ ਉਹ ਨਰਾਇਣਾ ਜਨਾਬਾ ਦੇ ਵਿੱਚ ਨਾਬਾ ਦੀ ਦਾਣਾ ਮੰਡੀ ਚ ਬਹੁਤ ਹੀ ਵੱਡਾ ਪ੍ਰੋਗਰਾਮ ਨੰਕਾਰੀ ਮਿਸ਼ਨ ਦਾ ਮਾਤਾ ਸਿੱਖਾ ਜੀ ਪਹੁੰਚੇ ਇੱਥੇ ਉਹਨਾਂ ਨੂੰ ਜੀਐਨ ਨਾਬਾ ਸ਼ਹਿਰ ਦੇ ਵਿੱਚ ਪਹੁੰਚੇ ਆ ਔਰ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਆ ਕਿ ਆਪਣੇ ਸੰਗਤ ਦਾ ਆਨੰਦ ਲੈ ਰਹੀ ਆ ਔਰ ਪ੍ਰਵਚਨ ਸਟੇਜ ਤੋਂ ਜਿਹੜੇ ਸੁਣ ਰਹੇ ਨੇ ਉਹ ਬਹੁਤ ساری ਸਿੱਖਿਆ ਲੈ ਰਹੇ ਨੇ ਔਰ ਬਹੁਤ ਹੀ ਬੁਖਤਾ ਪ੍ਰਬੰਧ ਲੰਗਰ ਦੇ ਸੰਗਤ ਦੇ ਬੈਠਣ ਵਾਸਤੇ ਬੇਸ਼ੱਕ ਅੰਦਰ ਦੀਪਤਾ ਜਿਆਦਾ ਮਿਹਰਬਾਨ ਹੋ ਕੇ ਜੀ ਬਰਸਾਤ ਹੋ ਰਹੀ ਹੈ ਪਰ ਉਸ ਦੇ ਬਾਵਜੂਦ ਵੀ ਕਈ ਜ਼ਿਲ੍ਹਿਆਂ ਦੇ ਵਿੱਚੋਂ ਸੰਗਤ ਜਿਹੜੀ ਇੱਥੇ ਪਹੁੰਚੀ ਔਰ ਪ੍ਰਸ਼ਾਸਨ ਵੱਲੋਂ ਬਹੁਤ ਹੀ ਅੱਛੇ ਪ੍ਰਬੰਧ ਕੀਤੇ ਗਏ ਨੇ ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਹਾਂ ਜੀ